ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਦੇਖ ਸਕਦੇ ਪਿੱਛੇ ਕਿੰਨਾ ਸੋਹਣਾ ਲੱਗ ਰਿਹਾ, ਇਹ ਦਿਖਾਵਾਂ ਤੁਹਾਨੂੰ ਇੱਧਰ ਨੂੰ। ਪੂਰੀ ਹਾਈ ਫਾਈ ਕੰਮ। ਜੀਤੇ ਦਾ ਅੱਜ ਬੰਦਾ ਆਇਆ ਨਹੀਂ ਹੈਗਾ। ਮੈਂ ਥੋੜੀ ਬਹੁਤੀ ਬਜਰੀ ਰੋੜੀ ਕਟਾਉਣੀ ਪੈਣੀ ਹੈ।
ਲਾਤਾ ਅੱਛਾ ਇਹ ਹੈਗਾ।
ਕਿਆ ਚੀਜ਼?
ਹਾਂਜੀ, ਹਾਂ, ਲਾਤੀ ਥੱਲੇ।
ਉਹ ਤੂੰ ਐਂ ਕਰ ਕਿ ਉਹ ਦੂਜੀ ਨਹੀਂ ਉਹਦੀ ਘੋਲ ਲੈਣੀ ਮਸ਼ੀਨ, ਉਹ ਲਿਆ ਯਾਰ।
ਉਹ ਹੈਗੀ ਤੁਹਾਡੇ ਘਰ ਲਾਈਟ ਨਹੀਂ ਸੀ, ਤਾਰ ਕੇ ਨਹੀਂ ਲਿਆ ਜੀ।
ਲਾਈਟ ਕਾਹ ਤਾਂ ਨਹੀਂ ਹੈਗੀ?
ਫਿਰ ਐਡੀ ਲੰਬੀ ਤਾਰ ਫਿਰ ਉਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਆ ਭਾਈ, ਆ ਜਾ ਆ ਜਾ ਯਾਰ। ਸਤਿ ਸ੍ਰੀ ਅਕਾਲ ਜੀ, ਆ ਜਾ। ਆਹ ਦੇਖ, ਇੱਕ ਤਾਂ ਇਹ ਇੱਧਰ ਹੋਣੀ ਥੋੜੀ ਜਿਹੀ ਉਤਰੀ, ਉਹ ਇੱਥੇ ਨਹੀਂ ਹੋਣੀ ਉਹ।
ਹਾਂਜੀ,
ਇਹਨੂੰ ਕਰ ਸੈੱਟ ਤੇ ਕੱਲ੍ਹ ਨੂੰ ਪਾਉਣਾ ਇੱਥੇ ਮਾਲ।
ਥੱਲੇ ਵਾਲਾ ਜੀ।
ਹਾਂ।
ਅੱਛਾ ਜੀ, ਹੋਰ?
ਹੋਰ ਇੱਧਰ ਪਾਣੀ ਪਾ ਪੈਣੀ ਉਹਦੇ ਵਾਲਾ ਤੇਰਾ ਆਹ ਪਾਣੀ ਕਿੱਧਰ ਨੂੰ ਕੱਢੀ? ਉਹਨੂੰ ਕੱਢੀ, ਇਹਨੂੰ ਕੱਢੀਏ।
ਪੰਤਾਲਾ ਜੀ, ਉਰੇ ਆ ਪੰਤਾਲਾ ਜੀ ਇੱਕ ਤਾਂ ਆਪਣਾ।
ਹਾਂ। ਅੱਛਾ, ਆਹ ਕਾਹਦਾ ਹੈ?
ਇੱਕ ਉਰੇ ਕੱਢ ਦੋ ਤੇ ਇੱਕ ਉੱਥੇ ਪੰਤਾਲਾ ਜੀ ਆਪਣਾ, ਉਹ ਕੱਢ- ਉੱਥੇ ਕੱਢ ਦੋ।
ਹਾਂ।
ਉਰੇ ਕੱਢ ਦੋ, ਉਰੇ ਕੱਢ ਦੋ ਵੀ ਪੰਤਾਲਾ ਹੀ ਹੈ ਜੀ।
ਅੱਛਾ।
ਬਾਥਰੂਮ ਸਪਲਾਈ ਰੱਖੀ ਦੀ ਆਪਾਂ ਨੇ ਤੇ ਹੁਣ ਪਲਾਸਟਰ ਆਈ ਹੈ ਜੀ ਪੈਪ ਆਪਣਾ।
ਹੂੰ ਹੂੰ।
ਮੈਂ ਤਾਂ ਐਂ ਕਹਿੰਦਾ
ਇਹਦਾ ਪੁਆਇੰਟ ਆਊਗਾ ਉਰੇ ਇੱਕ, ਉਰੇ ਆਊਗਾ ਪੁਆਇੰਟ ਇਹਦਾ ਇੱਕ। ਹਾਂ, ਨੰਗਾ ਕਰਕੇ ਨਾ ਉਹਦੇ ਚ ਕੱਢ ਦੇ ਪੈਪ ਨੂੰ ਪਾਣੀ ਨੂੰ।
ਰੱਖਿਆ ਪਿਆ
ਹਾਂ ਹਾਂ, ਉਰੇ ਇੱਕ ਪੈਪ ਆ, ਇੱਥੇ ਕੱਢ ਦੇ।
ਕਿੱਥੇ ਪੱਟਣਾ? ਕੱਢ ਫਿਰ, ਕੱਢ ਦੋ ਯਾਰ।
ਤਿੰਨ ਆ ਵੀਰ ਜੀ, ਇੱਧਰ ਖਾ ਲਓ, ਉੱਚਰ ਖਾ ਲਓ ਚਾਹੇ ਉੱਚ- ਇੱਧਰ ਰੱਖ ਦੇ।
ਹਾਂ ਹਾਂ।
ਤੇ ਤੇਰੀ ਸਾਰੀ ਢਾਲ ਲਿਆਏਗਾ ਨਾ, ਉਧਰ ਲਾਣੀ, ਇੱਧਰ ਵੀ ਢਾਲ ਸਾਰੀ ਇੱਥੇ ਆ ਜਾਣੀ।
ਹਾਂ, ਬਾਈ ਜੀ ਘੇਰ ਦੇ।
ਆਹੀ ਹੈ ਪਾਣੀ ਪਾਇਆ ਇਹਦੇ ਵਾਲਾ।
ਹਾਂ, ਗੱਡੀ ਕਰਨੇ ਪੈਣੀ ਆ।
ਲੱਗਿਆ ਕਰਨਾ ਯਾਰ, ਲੱਗਿਆ ਇੱਕ ਵਾਰ।
ਖੜ ਜਾ।
ਬਾਈ ਚ ਗੇਰ ਦੀ ਬੰਦਾ ਲਾ
ਇੱਥੇ ਇੱਥੇ ਹੀ ਢਾਲ ਆਉਣੀ ਆ ਸਾਰੀ।
ਨਾ, ਆਹੀ ਆਹੀ ਪੰਤਾਲਾ ਆਹੀ ਆ।
ਉਰੇ ਕਰਾ ਦੀ। ਹਾਂ, ਉਰੀ ਉਰੀ ਕਰਵਾ ਦੇਣਾ।
ਆਹ ਪਣ ਆਹ ਪੰਤਾਲਾ। ਬਸ ਠੀਕ ਹੈ। ਉਹ ਕੱਢੀ
ਸਾਰਾ ਪਾਣੀ ਉਰੀ ਕਰਵਾ। ਚੱਲੋ ਚੱਲੋ, ਇੱਕ ਮਿੰਟ ਆ ਗਿਆ।
ਕਦੇ ਉਹਨੂੰ ਟਰੱਲਾ ਚਾਹੀਦਾ ਉਹ।
ਇੱਕ ਮਿੰਟ। ਟਰਾਲਾ ਜਾਏਗਾ
ਹਾਂ, ਉਹ ਬਜਰੀ ਮੰਗਾਉਣੀ ਹੈ ਫਿਰ ਅੱਜ।
ਨਾ
ਉਹ ਐਂ ਕਰਿਆ ਇਹਨਾਂ ਨੂੰ ਉਧਰ ਬਾਜੂ ਉਧਰ ਜਿਹੜੇ ਇੱਟਾਂ ਨਹੀਂ ਪਈਆਂ ਥੱਲੇ, ਉਹ ਇੱਟਾਂ ਵੀ ਸਾਈਡ ਲਾਉਣੀ ਹੈ ਯਾਰ।
ਲਵਾ ਦਿੰਦਾ, ਲਾ ਦਿੰਦਾ।
ਹੈਂ, ਅੰਦਰ ਅੰਦਰ ਰਖਾ ਲਈ ਹੁਣ ਇੱਟਾਂ ਉਹ।
ਆਓ ਅੰਦਰ, ਇੱਥੇ ਲਗਾ ਲੈਂਦੇ।
ਕਿਆ ਜੀ?
ਉਹ ਤਾਂ
ਦੇਖੋ ਦੇਖੋ ਜੀ।
ਆ ਗਈ ਜੀ।
ਥੱਲੇ ਜਾਣਾ।
ਨਾ, ਉਹ ਲਾਉਣੀ ਆ। ਪੈਸੇ ਰੜੇ ਤੂੰ ਪੈਸੇ ਲਗਾਈ ਜਾਂਦਾ।
ਇੱਥੇ ਪਾ ਦੇ ਵੀ, ਪਾ ਦੇ ਸਾਰੀ ਇਹ। ਮੈਂ ਕਹਿੰਦਾ ਜੀਤੇ ਇੱਕੇ ਠੀਕ ਹੈ ਖਾਨਾ ਜਾ ਹਨਾ, ਇਹਨੂੰ ਦੂਜੇ ਨੂੰ ਰਹਿਣ ਦਿੰਦੇ ਇੱਧਰਲੇ ਨੂੰ।
ਉਹਨੇ ਰਹਿੰਦੇ ਲਿਆਈ ਤੇ ਵਾਧੂ ਭਾਈ ਆਹ।
ਇੱਥੇ ਇੱਥੇ ਹੀ ਰਲ ਜਾ ਕਰੂਗਾ ਆਪਣਾ ਮਾਲ। ਬਸ ਠੀਕ ਹੈ, ਵਾਧੂ ਆ। ਮੈਂ ਚੰਗੀ ਤਰ੍ਹਾਂ ਸੰਭਰ ਸੰਭਰ ਲੈ, ਪਰਲੇ ਪਾਸੇ ਵਾਲੇ ਰਹਿਣ ਦੇ ਆ। ਉਹਨਾਂ ਦੇ ਟਾਈਲਾਂ ਕਿੰਨੀਆਂ ਰਹਿ ਗਈਆਂ ਫਿਰ?
ਹੈ
ਭਾਈ ਖੁੰਝਾ ਜਿਹਾ ਰਹਿ ਗਿਆ ਬਸ।
ਬਾਹਰ ਰਹਿ ਗਿਆ, ਉੱਪਰਲਾ ਰਹਿ ਗਿਆ ਬਸ। ਇਹ ਵੀ ਲਾਏ ਜਾਂਦਾ ਕੱਲ।
ਇੱਕ ਉਹ ਰਹਿ ਗਈ।
ਹਾਂ
ਆ ਲਾ ਕੇ ਆਲਾ ਵੀ ਖਿੱਚ ਦੋ।
ਨਾ ਲਾ ਦਿੰਦਾ ਫਿਰ ਇਹਦਾ।
ਮੰਨੇ ਹੀ ਨਹੀਂ ਹੈਗਾ, ਮੈਂ ਤਾਂ ਲੱਗਿਆ ਤਾਂ ਘੋਲ।
ਹਾਂ
ਮੰਨਿਆ ਹੀ ਨਹੀਂ, ਕਹਿੰਦਾ ਫਿਰ ਚੱਲ ਕੇ।
ਅੱਛਾ,
ਹੋਰ ਕਿਆ, ਨਿਬੇੜ ਕੇ ਪਾਤੇ ਕਹਿੰਦਾ ਇਹਦਾ ਕਰ ਲੈਂਦਾ ਕੱਲ ਨੂੰ।
ਹੂੰ।
ਲਾ ਇਹਦੇ ਬਾਰੇ ਆ ਫਿਰ। ਇਹ ਲੈਵਲ
ਆ ਪਿੰਜਰਾ
ਕਬੂਤਰ ਲੈ ਕੇ ਗਈ ਨਾ ਉਹਦੇ ਕੱਲ।
ਇਹ ਕਿਹੜਾ ਕਬੂਤਰ ਚੱਕੀ ਫਿਰਦਾ?
ਕਾਊਂਟਰ ਸਾਹਿਬ ਤੇ ਲੈ ਕੇ ਗਏ ਆ ਚੱਕ ਕੇ।
ਹਾਂ ਬਸ ਠੀਕ ਆ, ਆਹ ਵੀ ਭੰਨ, ਇਹਨੂੰ ਭੰਨ ਲਾਂਗੇ ਫਿਰ, ਆ ਕੱਢ ਦਾਂਗੇ ਬਾਹਰ।
ਆਹ ਲੋੜੇ ਦੀ ਵਿੱਚੇ ਆ ਜਾਣਾ।
ਹਾਂ ਹਾਂ
ਆ ਲੋੜ ਨਹੀਂ ਭੰਨ ਪੜ ਜੂਗੀ। ਆ ਬੈਂਡ ਜਾਂ ਭੰਨ ਕੇ ਮੈਂ ਇੱਥੇ ਬਜਰੀ ਭਰ ਦੇਣੀ, ਬੰਦ ਹੋ ਜਾਊਗਾ ਬਸ।
ਅੱਛਾ,
ਹੋਰ ਕਿਆ। ਪਾ ਪਾ ਪਾ।
ਥਿਆ ਲੱਗ ਗਈ। ਪਾਣੀ ਹੈਗਾ ਵੀ ਇਹਦੇ ਵਿੱਚ, ਭਰ ਲੈ ਦੁਬਾਰੇ। ਪਾਣੀ ਭਰ ਲੈਣਾ ਤਾਂ ਯਾਰ, ਤੇ ਬਾਅਦ ਭਰ ਲਓ, ਭਰ ਲਓ ਇਹਨੂੰ। ਹੁਣ ਟੂਟੀ ਆਈ ਵੀ ਹੋਣੀ ਆ ਹੁਣ। ਆ ਚੱਕ ਲੈ ਇਹਨੂੰ, ਮੈਂ ਇੱਥੋਂ ਟੂਟੀ ਚਲਾ ਕੇ ਭਰ ਲਈ ਇਹਨੂੰ ਯਾਰ। ਨਹੀਂ ਪਾਣੀ ਦੀ ਵਰਤੋਂ ਅੱਜ ਜ਼ਿਆਦਾ, ਅੱਜ ਦਾ ਸੂਰਜ ਏਦਾਂ ਚਮਕਿਆ ਹੋਇਆ ਨਾ। ਮੈਂ ਥੱਲੇ ਚਲਾਉਂਦਾ ਜੀਤੇ ਤਾਂ ਇੱਥੇ ਇੱਥੇ ਲੱਗਣੀ। ਮੈਂ ਕਹਿੰਦਾ ਤਾਰ ਉਹਦੀ ਤਾਂ ਲੱਗੀ ਹੋਈ, ਮੋਟਰ ਚਲਾਈ ਦੇਖੀ ਤਾਂ
ਕਾਰ
ਮੋਟਰ ਤਾਂ ਲੱਗੀ ਹੋਈ ਉਹ ਹੈ। ਹੈਂ
ਲੱਗੀ ਪਈ ਆ।
ਫੜਤਾ ਪਲੱਗ ਫਿਰ ਲੈ ਭਰ ਲਈ ਉਹਨੂੰ ਯਾਰ, ਬਾਅਦ ਚ ਆਪਣਾ ਕੰਮ ਆਊਗਾ। ਜਿੱਤੇ ਲੈ ਫੜ ਆ ਪੈਪ ਫੜ ਲਾ, ਉਧਰੋਂ ਖਿੱਚ ਲੈ, ਮੈਂ ਤੇ ਲਾਉਂਦਾ ਪਲੱਗ। ਉਹ ਅਸੀਂ ਸਭ ਜਾਣਦੇ ਹਾਂ। ਹੈਂ ਨਹੀਂ ਉਹ ਲਾਈਟ ਹੈਗੀ ਆ, ਚੱਲ ਵੀ ਦੇਖੀ ਤਾਂ ਕਰਦੀ ਕੁੜ ਕੁੜ ਜੀ। ਆ ਗਿਆ ਆ ਗਿਆ,
ਹਾਂ, ਪੈਪ ਲੰਬਾ,
ਮਾਰਦਾ ਮਾਰਦੀ ਮਾਰਦੀ ਜ਼ੋਰ ਚ।
ਪੈਪ ਲੰਬਾ ਇੱਕ।
ਇੱਕ ਬਾਲਟੀ ਹੋਰ ਸਾਫ਼ ਜੀ ਮੰਗਾ ਕੇ ਨਾ, ਉਹ ਵੀ ਭਰ ਕੇ ਰੱਖ ਲਿਆ ਕਰਨੀ ਇੱਥੇ ਆਪਾਂ ਨੇ। ਤੇ ਪਾਣੀ ਹੁਣ ਜ਼ਿਆਦਾ ਲੱਗਣਾ ਵਾ, ਬਹੁਤ ਜ਼ਿਆਦਾ। ਇਹਨੂੰ ਧੋ ਕੇ ਭਰ ਲਈ ਚੰਗੀ ਤਰ੍ਹਾਂ ਐਨ। ਇਹਦਾ ਰੰਗ ਵਾਲੀ ਬਾਲਟੀ ਖਾਲੀ ਹੋ ਗਈ ਨਾ ਇੱਕ, ਦੇਖਦਾ ਮੈਂ ਘਰਾਂ ਪੁੱਛਦਾ ਵੀ ਇੱਕ ਭਰ ਕੇ ਰੱਖ ਲਾਂਗੇ ਫਿਰ ਉੱਧਰ ਤੇ। ਅਮਨੇ ਨੂੰ ਭੇਜਿਆ ਅੱਜ ਯਾਰ, ਰੇਤਾ ਵੀ ਨਹੀਂ ਲੈ ਕੇ ਆਇਆ ਬੰਦਾ ਯਾਰ। ਪਰ ਹੁਣ ਆਹ ਹੋਣੀ ਆ ਪੈਂਪ ਹੋਣਾ।
ਜਿੱਤੇ ਬਾਈ ਆ ਇੱਕ ਕੰਮ ਉਹ ਤੋਂ ਬਾਅਦ ਹੋਰ ਕਰ ਯਾਰ, ਤੂੰ ਹੀ ਮੋਟੇ ਕੰਮ ਕਰਨੇ ਮੇਰੇ ਅੱਜ ਸਾਰੇ। ਮੈਂ ਤੁਹਾਨੂੰ ਦੱਸਦਾ ਉਹਦੇ ਬਾਅਦ ਕਿਆ ਕਰ। ਆਹ ਜਿਹੜੇ ਟੋਟੇ ਨਹੀਂ ਭਰੇ ਇੱਥੇ, ਆਹ ਇਹ ਥੱਲੇ ਲੈ ਜਾ, ਇਹ ਪਹਿਲਾਂ ਹਾਂ ਭਰ ਦੇ ਇੱਕ ਵਾਰੀ, ਮੈਂ ਬੰਦ ਕਰ ਦਿੰਦਾ ਫਿਰ। ਮੈਂ ਦੇਖਦਾ ਇੱਧਰ ਯਾਰ, ਉਹਦੇ ਬਾਅਦ ਕੰਮ ਇੱਕ ਹੋਰ ਕਰਨਾ, ਮੈਂ ਤੁਹਾਨੂੰ ਸਾਰੇ ਕੰਮ ਸਮਝਾ ਦਿੰਦਾ। ਤੂੰ ਹੀ ਸਾਡੀ ਗੱਡੀ ਨਾਟ ਗਿਆ ਨਾ ਜਿਹੜੀ ਚੱਲਦੀ ਆ। ਅੱਜ ਤਾਂ ਪਾਣੀ ਅੱਜ ਤਾਂ ਪਾਣੀ ਦੀ ਵਰਤੋਂ ਬਹੁਤ ਹੋਣੀ ਆਪਣੀ। ਉਹ ਦੇਖੀ ਦੇਖੀ ਬਚ ਕੇ ਕਰਦਾ ਬੰਦ। ਆਹ ਥੱਲੇ ਲਾ ਦੇ, ਠੀਕ ਹੈ। ਉਸ ਤੋਂ ਬਾਅਦ ਇਹ ਇੱਥੇ ਰੱਖ ਦੇ ਮੂਹਰੇ ਜੇ ਇੱਥੇ ਉਹ ਉੱਥੇ ਪਈ ਪਹਿਲਾਂ ਟੋਟੇ ਪਰ ਰੱਖੇ ਹੋਏ ਆ, ਜਿੱਥੇ ਕੂੜਾ ਨਹੀਂ ਪਿਆ ਸਾਹਮਣੇ ਆ, ਬਸ ਇੱਥੇ ਸਾਈਡ ਨੂੰ ਲਾ ਦੇ ਇਹ। ਇਹ ਫਿਰ ਉਹਨੂੰ ਬੁਲਾ ਕੇ ਇੱਕ ਦਿਨ ਦਾਰੂ ਵਾਲੇ ਨੂੰ, ਬੋਤਲ ਚੱਕਣ ਵਾਲੇ ਨੂੰ, ਤੇ ਉਹ ਸਰੀਆ ਵੀ ਥੱਲੇ ਸਿੱਟ ਲਈ।
ਉਹ ਟੈਲਾ ਕਰਕੇ ਨਹੀਂ ਘੇਰਿਆ ਜੀ ਅੱਜ।
ਇੱਥੇ ਜਿਹਨੂੰ ਸਿੱਟ ਲਈ, ਆਹ ਪੈਪ ਕਰ ਕਰਕੇ ਨਾ ਥੱਲੇ ਨੂੰ, ਇੱਥੇ ਜਿਹਨੂੰ ਸਿੱਟ ਲਈ, ਤੇ ਇਹਨੂੰ ਉਹ ਤੇ ਰੱਖ ਲੈ ਜਾ ਕੇ ਫਿਰ ਸਰੀਏ ਨੂੰ। ਇਹ ਵੀ ਆਪਾਂ ਨੂੰ ਤੁਹਾਨੂੰ ਵੇਚੇ ਦੇਣਾ, ਹੁਣ ਕੰਮ ਤਾਂ ਆਉਣਾ ਨਹੀਂ ਆਪਣੇ। ਮੈਂ ਦੋ ਤਿੰਨ ਕੰਮ ਕਰ, ਬਾਕੀ ਦੇਖਦਾ ਫਿਰ ਮੈਂ। ਦੇਖਾਂ ਥੱਲੇ ਕਾਰਪੈਂਟਰ ਆਇਆ ਕਿ ਨਹੀਂ। ਬਾਬੇ ਜਿੰਨੇ ਨੇ ਵੀ ਛੁੱਟੀ ਕਰ ਲੈਣੀ, ਮੁੰਡਾ ਜਿਆਦਾ ਆ ਗਿਆ ਤਾਂ ਉਹਨਾਂ ਦਾ ਸੋਨੀ ਓਏ। ਲਓ ਵੀ ਅੱਜ ਥੋੜਾ ਕੱਟ ਲੱਗ ਰਿਹਾ ਕਿਉਂਕਿ ਵਿੱਚ ਕੰਮ ਨਿਕਲਿਆ ਨਿਕਲੀ ਜਾ ਰਿਹਾ। ਇੱਧਰ ਬਿੰਦੂ ਬਾਈ ਨਾਲ ਗੱਲਾਂ ਬਾਤਾਂ ਕਰਦੇ ਆ। ਉਹ ਮੈਂ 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 ਨਹੀਂ ਕਰਿਆ ਉਹਨੂੰ ਫੋਨ, ਉਹਨੂੰ ਕੰਮ ਹੋਣਾ ਜ਼ਰੂਰੀ ਯਾਰ ਹਾਲੇ। ਕਿਆ ਕਹਿੰਦਾ, ਕੋਈ ਫਸਿਆ ਕਿਤੇ?
ਮੈਂ ਰਾਤ ਫੋਨ ਕਰਿਆ ਤਾ ਜੀ ਉਹਨੂੰ, ਮੈਂ ਕਿਹਾ ਬਾਈ, ਮੈਂ ਕਿਹਾ ਵੀ ਮਾਲਕ ਆ ਕੇ ਬਾਅਦ ਚ ਘ- ਘਰ ਆ ਕੇ ਤੂੰ ਮੈਂ ਕਰੂੰਗਾ ਇਹਨੂੰ ਚੰਗਾ, ਤੂੰ ਆਪੇ ਪੈਸੇ ਫੜਾਇਆ।
ਹਾਂ ਹਾਂ ਹਾਂ
ਮੈਂ ਕਿਹਾ ਸਾਡੇ ਪੈਸੇ ਰੁਕੇ ਬਾਈ ਨੇ, ਠੀਕ ਆ।
ਹਾਂ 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 ਹੂੰ
ਮੈਂ ਕਿਹਾ ਬੰਦਾ ਲਾਇਆ ਹੋਇਆ ਮੈਂ ਉੱਥੇ ਵੀ ਸਾਡੇ ਬੰਦੇ ਦੇ ਪੈਸੇ ਰੁਕੇ ਹੋਏ, ਵੀ ਚਾਹੇ ਦੋ ਹਜ਼ਾਰ ਤੂੰ ਵਾਲੇ ਪੱਲੇ ਦੇ ਦੇ
ਨਾ ਮੈਂ ਤਾਂ ਗੂਗਲ ਪੇ ਕਰੇ, ਮੈਂ ਤਾਂ ਕੰਪਲੇਂਟ ਕਰ ਦੇਣੀ। ਮੈਂ ਤਾਂ ਮੈਂ ਤਾਂ ਕੰਪਲੇਂਟ ਮਿੰਟ ਮਿੰਟ 'ਚ ਪਾਉਣੀ, ਜਦੋਂ ਅਕਾਊਂਟ 'ਚ ਇੱਧਰ ਮੇਰੇ ਆ ਜਾਣੇ ਜੇ ਕੋਈ ਪਾਊਗਾ ਉਹਨੂੰ।
ਵੀ ਨਹੀਂ ਆਪਣਾ ਉਹ ਕਰ ਲਾ ਕੇ।
ਨੰਬਰ ਦੇ ਯਾਰ, ਮੈਂ ਫੋਨ ਕਰ ਦੂੰਗਾ ਉਹਨੂੰ ਮੈਂ ਵੀ ਯਾਰ ਜਿਹੜੀ ਆਪਣੀ ਦਿਹਾੜੀ ਲੱਗਦੀ ਲਾ ਕੇ ਚਲੀ ਜਾ, ਠੀਕ ਨਹੀਂ ਬਾਈ?
ਹਾਂ ਜੀ, ਨਹੀਂ ਬਾਈ, ਪੈਸੇ ਦੇ ਦੇ, ਠੀਕ ਨੀ?
ਨਹੀਂ ਪੈਸੇ ਦੇ ਦੇ ਯਾਰ।
ਬੰਦੇ ਮੇਰੇ ਤੇ ਪੈਸੇ ਮੰਗਦੇ ਆ ਜੀ।
ਹਾਂ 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 ਮੈਂ ਕਹਿੰਦਾ
ਠੀਕ ਆ ਜੀ, ਮੈਂ ਨੰਬਰ ਸੈਂਡ ਕਰੂੰਗਾ ਜੀ।
ਬਸ ਠੀਕ ਹੈ। ਯਾਰ ਹਾਲੇ ਇੱਕ ਨਾ ਇੱਥੇ ਹੋਰ ਗਲਾ ਨਿਕਲਣਾ ਉਹਦੇ ਪੈਰ ਰਸੋਈ ਵਾਲਾ।
ਕੱਢੀ ਯਾਰ ਬੰਦ ਕਰੀ ਜਾਣੀ ਸੀ।
ਕਿੱਥੇ ਕਿੱਥੇ ਨਿਕਲਣਾ?
ਉਹ ਰਸੋਈ ਵਾਲਾ ਪਾਈਪ ਨਿਕਲਣਾ ਬਾਹਰ, ਉਹਦੇ ਵਾਲਾ ਚਿਮਨੀ ਵਾਲਾ, ਉਹ ਖੁੰਝੇ ਨਿਕਲਣਾ ਜਿੱਥੇ ਦਾ ਲਾਈਟ ਨਹੀਂ ਹੈਗੀ, ਲਾਈਟ ਥੋੜਾ ਅੱਗੇ ਨੂੰ ਨਿਕਲਣਾ, ਉੱਪਰ ਗਲੀ ਵੱਜਣੀ ਯਾਰ। ਯਾਰ ਕੋਈ ਹੈਗਾ ਜਿਹੜਾ ਜਗਾੜ ਜਿਹਾ ਗੋਲ ਗੋਲ ਜਿਹਾ ਵੱਜ ਵੱਜ ਕੇ ਵਿੱਚ ਨੂੰ ਕੱਢ ਦੇਵੇ ਗਲੀ ਜੀ?
ਹੁੰਦੇ ਤਾਂ ਹੋਣਗੇ ਬਾਈ ਇਹਨਾਂ ਪਾਸੇ ਯਾਰ।
ਹੈਂ, ਉਹ ਮੇਰੇ ਤੇ ਥੌੜੀਆਂ ਮਾਰਦੇ ਮੈਨੂੰ ਇਹ ਬਹੁਤ ਵੀ ਐਂ ਤਾਂ ਗੋਲ ਗੋਲ ਘੁੰਮ ਘੁੰਮ ਗਲੀ ਨਿਕਲ ਜਾਵੇ। ਚੱਲ ਹੋਰ ਹਾਂ ਦੇਖੋ ਇਦਾਂ ਦਾ ਹੈ ਜਗਾੜ ਤਾਂ ਦੇਖ ਯਾਰ।
ਪੂਰੀ ਕੰਧ ਨੂੰ ਘੰਟਾ ਪੈਂਦਾ ਬਾਈ ਫਿਰ।
ਆਹ ਪੈਪ ਤੇ ਬਹੁਤ ਜੇ ਉੱਥੇ ਤੇ ਘੁਮਾ ਕੇ ਹੈਂ ਇੱਥੇ ਇੱਥੇ ਗਲੀ ਕੱਢ ਦਾਂਗੇ, ਕਰ ਲੈਂਦੇ ਹਾਂ ਇੱਧਰਲੇ ਪਾਸੇ। ਅਸੀਂ ਸਭ ਜਾਣਦੇ ਹਾਂ। ਪਹਿਲਾਂ ਸੌਖਾ ਹੋ ਜਾਣਾ, ਇੱਥੇ ਨੂੰ ਕੱਲੀ ਗਲੀ ਨਿਕਲਣੀ ਤੀ ਯਾਰ, ਤੇ ਥੱਲੇ ਥੱਲੇ ਹੀ ਹੁਣ ਵੀ ਅਸੀਂ ਹੋ ਸਕਦਾ ਪਿੱਛੇ ਪਿੱਛੇ ਉਹਦੇ ਨਹੀਂ ਜਿੱਤੇ ਯਾਰ। ਉਹ ਫੀਤਾ ਲੈ ਕੇ ਇੱਕ ਮਾੜਾ ਜਿਹਾ, ਮਾੜੀ ਇੱਕ ਹੋਰ ਜਗ੍ਹਾ ਚੀਜ਼ ਬਣ ਕੇ ਦੇਖੀ ਮਾੜੀ ਜੀ। ਉਹ ਹੈਂ ਲੈ ਕੇ ਆ ਮਾੜਾ ਸੋਨੀ ਦੇ। ਖੜ ਜਾ, ਮੈਂ ਇੱਦਾਂ ਡਿੰਗੇ ਹੀ ਮਾਰ ਲੈਂਦਾ, ਇੱਧਰ ਡਿੰਗੇ ਹੀ ਮਾਰ ਦਿੰਦਾ। ਇੱਕ ਮਿੰਟ ਖੜ ਜਾ। ਹਾਂ, ਇੱਕ ਦੋ ਤਿੰਨ ਚਾਰ, ਸਾਢੇ ਚਾਰ, ਇੱਕ ਦੋ ਤਿੰਨ ਚਾਰ, ਸਾਢੇ ਚਾਰ। ਥੋੜ੍ਹਾ ਜਿਹਾ ਘੱਟ ਜਾਣਾ ਪੈਪ। ਮੈਂ ਸੋਚਦਾ ਉੱਥੇ ਕੱਢ ਕੇ ਨਾ ਸਿੱਧਾ ਪੈਪ ਉਹ ਬਾਹਰ ਹੀ ਲੈ ਜਾਵਾਂ ਇੱਧਰ, ਇੱਥੇ ਬਾਹਰ ਲੈ ਜੀ, ਇੱਥੇ ਇੱਥੇ ਜਾਂ ਗਲਾ ਫੜ ਲਈ ਗਲੀ ਇੱਥੇ ਥੱਲੇ ਧਰਤੀ ਟੋਆ ਮਾਰ ਕੇ ਧੋਏ ਧਰਤੀ 'ਚ ਦੱਬਦੀ ਹੈ, ਜਾਂ ਇੱਥੇ ਬਾਹਰ ਖੜਾ ਹੋ ਜਾਵੇ। ਕਰਦੇ ਹਾਂ ਇਸ ਦਾ ਜੁਗਾੜ। ਕਿ ਬਹੁਤ ਟੈਲੀਫੋਨ ਮੈਸੇਜ ਹੈ ਵੀ ਇਹ ਜਿਹੜਾ ਆਹ ਗੈਸ ਵਾਲਾ ਪਾਈਪ ਆਇਆ ਹੋਇਆ ਨਾ ਇੱਥੇ ਆ ਇੱਧਰ ਵੀ ਇੱਥੇ ਰੱਖਣਾ, ਵੀ ਇੱਥੇ ਬਿਜਲੀ ਦਾ ਸਾਰਾ ਜੁਗਾੜ ਆ, ਵੀ ਬਾਈ ਦੇ ਕਿਤੇ ਲੀਕੇਜ ਹੁੰਦੀ ਆ, ਕੋਈ ਚੰਗਿਆੜਾ ਨਿਕਲਿਆ, ਅੱਗ ਲੱਗ ਸਕਦੀ ਹੈ।
ਅੱਛਾ ਅੰਕਲ ਮੰਗਦਾ ਇਹ ਮੀਟਰ।
ਕਹਿੰਦਾ ਮੈਂ ਨਹੀਂ ਦੇਣਾ ਹੈਗਾ।
ਫੜੀ ਮੜ ਜਾ
ਹਾਂ, ਗੱਡੀ ਚੱਲਦੀ ਆ।
ਪਹਿਲਾਂ ਖੋਲਿਆ ਵੀ ਨਾ, ਕੱਟੇ ਆ ਇਹ।
ਕੋਈ ਨਹੀਂ,
ਅੱਛਾ, ਪੂਰਾ ਹੀ ਆ ਗਿਆ।
ਇੱਧਰ ਇੱਕ ਮਿੰਟ, ਇੱਥੇ ਇੱਥੇ ਲਾ ਕੇ ਰੱਖੀ।
ਮੈਂ ਕਿਹਾ ਬੰਦ ਕਰ ਦਿੰਦਾ ਇਹਨੂੰ ਅੱਧਾ।
ਉਹ ਮੈਂ ਦੇਖਿਆ ਨਹੀਂ ਹੈਗਾ। ਅੱਠ ਅੱਠ ਤੇ ਅੱਠ, ਖੜ ਜਾ ਇੱਕ ਮਿੰਟ।
ਬਾਈ ਨਹੀਂ ਹੈ ਜੀ ਇਹ।
ਮੈਂ ਨਹੀਂ ਆ ਪੂਰੇ ਅੱਠ ਫੁੱਟ ਦਾ ਹੀ ਆ।
ਹਾਂ। ਹਾਂਜੀ ਹਾਂ, ਇਹਨੂੰ ਬੰਦ ਕਰ ਦਿਓ ਮਾੜਾ ਜਿਹਾ, ਅੱਧਾ ਕਰ।
ਲੈ ਇੱਥੇ ਇੰਨਾ ਕੁ ਘਟਦਾ, ਚੱਲ ਦੇਖਦੇ ਹਾਂ।
ਪਰ ਇਕੱਠਾ ਹੋਣੀ
ਕਾਲਾ ਇਕੱਠਾ ਕਰ ਲੈ,
ਛੱਡ ਦੇ ਅੰਕਲ,
ਥੋੜਾ ਚੱਕ ਲੈ ਵਿੱਚ ਨੂੰ। ਲੈ ਸਿੱਧਾ ਰੱਖ, ਡਰਦਾ ਕਾਹਦੇ ਆ?
ਛੱਡ ਦੇ ਬਸ, ਚੱਲ ਦੇਣਾ ਪੈਂਦਾ, ਛੱਡ ਦੇ।
ਹੋ ਮੈਨੂੰ ਸਭ ਹੱਕ ਦਾ ਨਹੀਂ ਹੱਲਦਾ ਕੰਮ ਦਾ ਹੱਕ ਤਾਂ ਕਰਦਾ ਹੀ ਨਾ। ਉਹਨੂੰ ਕਰਾਂ ਫੋਨ ਮੈਂ, ਚੱਕ ਕੇ ਲੈ ਜੂਗਾ ਨਾ ਇਹ, ਵਿਹਲਾ ਹੋਵੇ ਸਾਲਾ ਇੱਥੇ ਤੇ
ਬੁਲਾਏ ਲੈ ਹੁਣ ਗੈਲ ਲੱਗਦੀ ਚਕਾ ਦਿੰਦੇ।
ਚੁਕਾ ਦੇ ਰੇਤਾ ਜਾ। ਅੱਛਾ ਉੱਪਰ ਤੇ ਸਾਰੇ ਆ ਗਏ ਬਾਈ, ਉੱਪਰ ਤੇ ਆ ਗਏ ਸਾਰੇ, ਠੀਕ ਹੈ। ਹਾਂ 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 ਹੁਣ
ਪੈਪ ਕਰਕੇ ਸੱਜੇ ਘੇਰ ਲਵਾਂ।
ਹਾਂ ਸਰੀਆ ਗੇਰ ਲੈ, ਬਾਅਦ ਚ ਵੀ ਕਰਨਗੇ ਨਾ। ਜਾਂ ਫਿਰ ਐਂ ਕਰ, ਪੈਪ ਥੱਲੇ ਸਿੱਟਣ ਜਾਂ ਇੱਧਰ ਨੂੰ, ਇੱਧਰ ਨੂੰ ਸਾਈਡ ਨੂੰ ਕਰ ਲੈ ਪੈਪ ਨੂੰ, ਇੱਧਰ ਨੂੰ ਕਰ ਲੈ, ਇੱਥੇ ਹੋਰ ਕਰ ਲੈ, ਇੱਧਰ ਸਾਈਡ ਨੂੰ ਕਰ ਲੈ, ਉੱਪਰ ਉੱਪਰ ਤੇ ਇੱਧਰ ਨੂੰ ਕਰ ਲੈ। ਹਾਂ ਬਸ ਠੀਕ ਹੈ, ਉਹ ਕੰਮ ਨਿਬੜੋ ਵੀ। ਉੱਥੇ ਥੱਲੇ ਸਿੱਟ ਕੇ ਬਸ ਇੱਧਰ ਇੱਥੇ ਲਾ ਦੀ ਇਹਦੇ ਪਰ। ਜੇ ਅੱਜ ਉਹਨੇ ਆਉਣਾ ਨਹੀਂ ਤਾਂ ਦੂਜੇ ਬੁਲਾ ਲੈਣੇ ਤੇ ਆਪਾਂ ਨੇ ਯਾਰ, ਫਾਲ ਸੀਲਿੰਗ ਵਾਲੇ ਬੁਲਾ ਲੈਣੇ ਤਾਂ ਕਾਫੀ ਕੰਮ ਖਿੱਚ ਦੇਣਾ ਤਾਂ ਅੱਜ।
ਹਾਂ,
ਮੈਂ ਕਿਹਾ ਜੇ ਅੱਜ ਉਹਨੇ ਆਉਣਾ ਨਹੀਂ ਤਾਂ ਫਾਲ ਸੀਲਿੰਗ ਵਾਲਿਆਂ ਨੂੰ ਕਹਿ ਦੇਣਾ ਤਾਂ,
ਡੌਨ ਸੀਲਿੰਗ ਵਾਲਿਆ।
ਡਾਊਨ ਸੀਲਿੰਗ ਵਾਲਿਆਂ ਨੂੰ ਕਹਿ ਦੇਣਾ ਤਾਂ ਅੱਜ ਉਹਨੇ ਆ ਕੇ ਕੰਮ ਕਾਫੀ ਕੰਮ ਖਿੱਚ ਦੇਣਾ ਤਾਂ ਅੱਜ।
ਬੁਲਾ ਲਾ।
ਲੈ ਹੁਣ ਕਿੱਥੇ ਆਉਣਾ ਉਹਨਾਂ ਨੇ? ਜੇ ਮੈਨੂੰ ਮੈਨੂੰ ਦੱਸਿਆ ਨਹੀਂ ਵੀ ਮੈਂ ਕੱਲ੍ਹ ਆਉਣਾ ਨਹੀਂ, ਮੈਂ ਇੱਦਾਂ ਕੋਈ ਜੁਗਾੜ ਲਾ ਲੈਣਾ ਤਾਂ ਫਿਰ ਯਾਰ।
ਮੈਂ ਉਹਨੂੰ ਜੁਗਾੜ ਕਿਹਾ, ਮੈਂ ਕਿਹਾ ਬੁਲਾ ਲਓ ਉਹਨਾਂ ਨੂੰ।
ਹਾਂ ਉਧਰ ਪਰਲੇ ਪਰਲੇ ਪਾਸੇ ਕਰ ਲੈਂਦੇ, ਇੰਨੇ ਇੰਨੇ ਜਣ ਖਿੱਚ ਕੇ ਕੰਮ ਚੈਨਲ ਚੂਨਲ ਫਿੱਟ ਕਰ ਦੇਣੇ ਤੇ। ਲੈ ਵੀ ਸੱਟ ਥੱਲੇ ਸਰੀਆ ਫਿਰ। ਹਾਂ ਹਾਂ ਕਾ ਬੰਦ ਆ ਉੱਪਰ ਬੰਦ ਅੱਛਾ ਉੱਪਰ ਲਾਇਆ ਹੋਇਆ,
ਉਹਦਾ ਉੱਪਰ ਜਿਹੜੀ ਬਜਰੀ ਵਾਂਗੂ ਲਾਇਆ।
ਠੀਕ ਹੈ ਠੀਕ ਹੈ। ਮੇਰੇ ਨਾ ਜੜਦੀ ਇੱਧਰ ਨੂੰ ਯਾਰ, ਮੈਂ ਦੂਰੇ ਹੋਵਾਂ ਮਾੜਾ ਜਿਹਾ। ਫੱਤੇ ਬਹੁਤ ਕਮਾਮ ਦੇ ਕਰਦੇ ਹਾਏ ਹਾਏ।
ਅੱਗੇ ਚੱਕ ਲਿਆ ਓਏ। ਹੁਣ ਤਾਂ ਸਰੀਆ ਗਰੇਜ ਤੇ ਘੇਰੇ ਕਿ ਬੰਦੇ
ਵਾਪਸ ਸਾਈਡ ਹੋ ਜਾਓ, ਉਹਦਾ ਕੁਝ ਨਹੀਂ ਪਤਾ। ਠੀਕ ਨਹੀਂ ਕਾ ਜੀਤੇ ਬਾਈ? ਘਾਹ ਪੇ ਸਾਈਡ ਹੋ ਜਾਓ। ਲਿਆ ਲਿਆ ਲਿਆ, ਛੱਡ ਦੇ ਛੱਡ ਦੇ। ਉਹ ਜੀਤੇ ਤੈਨੂੰ ਜੀਤੇ ਨਹੀਂ ਤੁਰ ਦੂਜਰ ਤਨਾ ਧੰਮੇ। ਉਹ ਦਰਵਾਜ਼ੇ ਦਾ ਕਰੀਏ ਜਗਾੜ ਫਿਰ ਉੱਧਰ, ਪਰ ਦਰਵਾਜ਼ਾ ਥੱਲੇ ਦੱਬਿਆ ਹੋਇਆ, ਪਰ ਉਹ ਸਾਹਮਣੇ ਦਰਵਾਜ਼ਾ ਲਾਉਣਾ ਦਾ ਤੇ ਫਿਰ ਅੱਜ ਨਹੀਂ ਲੱਗਣਾ ਹੈਗਾ। ਉਹ ਥੱਲੇ ਉੱਧਰ ਰੇਤੇ 'ਚ ਦਬਿਆ ਹੋਇਆ ਨਾ ਥੱਲੇ, ਉਹ ਫਿਰ ਨਿਕਲੂਗਾ ਹੁਣ ਕਦੇ ਜਾਂ ਉੱਪਰ ਲੈਂਟਰ ਪੈ ਜਾਣਾ ਇੱਧਰ ਆਪਣਾ ਬਜਰੀ ਦੇ ਨਾਲ ਨਿਕਲਣਾ ਫਿਰ ਤੇ ਮੂਹਰੇ। ਉਹ ਰੇਤੇ ਵਾਲਾ ਵੀ ਨਹੀਂ ਆਇਆ ਯਾਰ ਲੈ ਕੇ। ਮੈਂ ਪੁੱਛਦਾ ਇੱਕ ਮਿੰਟ। ਲਓ ਜੀ, ਹੁਣ ਚਾਹ ਬ੍ਰੇਕ ਹੋ ਗਿਆ, ਟੀ ਬ੍ਰੇਕ। ਪੰਜਾਬੀ 'ਚ ਬ੍ਰੇਕ ਨੂੰ ਕਿਆ ਕਹਿ ਸਕਦੇ ਆਪਾਂ? ਅੱਧਾ ਟਾਈਮ ਹੋ ਗਿਆ ਨਾ, ਅੱਧਾ ਟਾਈਮ ਵੀ ਨਹੀਂ ਕਹਿ ਸਕਦੇ ਬ੍ਰੇਕ ਨੂੰ।
ਅੰਕਲਾਂ ਦੇ ਲੋ, ਝਾੜੂ ਲਕੋਈ ਜਾਂਦੇ ਆ ਇਹ ਯਾਰ, ਚੰਗੇ ਬੰਦੇ ਆ।
ਉਹ ਆਇਆ
ਚੱਕ ਕੇ ਚੱਕ ਕੇ ਲਾ ਕਿੱਥੇ ਆ?
ਗਲਾਸ ਇੱਥੇ ਹੀ ਪਏ ਸਾਰੇ ਆ। ਉਹ ਪੌੜੀ
ਜਦੇ ਚੱਕ ਲੈਣੇ ਜਦੇ।
ਜਿੱਤੇ ਬਾਈ ਆ ਪੌੜੀ ਇੱਧਰ ਲਾ ਇੱਕ ਵਾਰੀ, ਮੈਂ ਉੱਪਰ ਚੜਨ ਚੜਨਾ ਯਾਰ। ਲਾਈ ਬਣੀ ਪੌੜੀ ਚੱਕ ਕੇ ਇੱਥੇ ਇੱਥੇ ਲਾ ਬਣੀ ਜਾਣ ਚੜਨਾ ਉੱਪਰ ਮੈਂ।
ਉੱਪਰ ਲਾ ਲਿਆਂਦਾ
ਕਿਹੜਾ? ਹਾਂ ਹਾਂ, ਮਸੀਂ ਮਨਾਇਆ ਇਹ ਤਾਂ ਦੋ ਦਿਹਾੜੀ ਲਾ ਕੇ ਚੱਲੇ ਤੇ। ਚਲ ਦੇਖਾਂ ਜਾ ਕੇ ਮਾੜਾ ਜਿਹਾ ਉੱਪਰ।
ਜਿੱਤੇ ਬੱਚਾ ਪੀ ਲਾ।
ਲੈ ਵੀ ਡਰ ਲੱਗਦਾ ਇੱਥੇ। ਟੈਂਕੀ ਉਹ ਬਹੁਤ ਭਰਤੀ ਇਹਨਾਂ ਨੇ, ਉਹ ਤਾਂ ਲੀਕ ਹੋਣੀ ਆ ਥੱਲੇ।
ਅੱਜ ਦਸਵੀਂ ਹੈ। ਉੱਪਰ ਦੀ ਉਹ ਆਹ ਕਿਆ ਹੋ ਗਿਆ ਇੱਥੇ? ਤੰਮੇ ਇੱਕ ਤਾਂ ਉੱਪਰ ਗਾ ਸਰੀਏ ਵੱਢ ਹੋਣੇ ਆ ਤੇ ਦੂਜਾ ਉਹਨੇ ਸਰੀਏ 'ਤੇ ਸੀਮੈਂਟ ਲੱਗਣਾ। ਤੇ ਪੀਲਾ ਜਾ ਆਇਆ, ਮੈਂ ਤੁਹਾਨੂੰ ਸਮਝਾਉਂਦਾ, ਤੇਰਾ ਇੱਕ ਪਰਲੇ ਪਾਸੇ ਉਹ ਟੁੱਟਿਆ ਪਿਆ ਉੱਧਰ।
ਉਹ ਲਿੰਕ ਨਹੀਂ ਕਰਿਆ ਉਹ ਪੂਰੇ ਪੈਪ ਕੱਢਣ ਲੱਗੇ ਨੇ।
ਅੱਛਾ
ਤਾਰ ਨਹੀਂ ਪਾਈ ਉਹਨੇ ਉੱਥੇ। ਮੋਟਰ ਦਾ ਕਹਿੰਦਾ ਬਸ।
ਯਾਰ, ਇਹਦਾ ਕਿਆ ਕਰਾਂਗੇ ਯਾਰ? ਜੇ ਹੁਣ ਜਿਹੜਾ ਡਾਮ ਉਹ ਕਰਨਾ ਉਹਨਾਂ ਨੇ ਤੇ ਇੱਧਰ ਪਾ ਇਹਨਾਂ ਲਈਏ ਮਾਲ ਜਾਂ ਇਹਨਾਂ ਕਿ ਇੱਧਰ ਪਾ ਕੇ ਇੱਧਰ ਨੂੰ ਲੈਵਲ 'ਚ ਚੱਲ ਜਾਊਗਾ ਸਾਰਾ ਪਾਣੀ ਯਾਰ ਇਹ।
ਹਾਂਜੀ। ਹਾਂ ਹਾਂ, ਚਲੇ ਜਾਣਾ।
ਹਾਂ,
ਪਾਣੀ ਦਾ ਜਾਊਂਗਾ ਭੱਜਿਆ, ਪਾਣੀ ਨਹੀਂ ਖੜਦਾ ਉੱਪਰ।
ਨਹੀਂ ਖੜਨਾ ਤਾਂ ਭੱਜਿਆ ਤਾਂ ਜਾਊਗਾ ਤੇਰਾ।
ਆਹ ਕੋਈ ਉਹ ਨਹੀਂ ਹੈਗੀ ਹੁਣ ਲੋੜ।
ਉਦਾਂ ਹੀ ਫਿਰ ਵੀ ਬੈਂਡ ਆਏ ਤਾਂ ਪਰ ਕਿਉਂ ਇਹ ਆ, ਜਿੱਥੇ ਜਿੱਥੇ ਹੈਗਾ ਯਾਰ ਆਹ ਅੱਜ ਤਾਂ ਗਿਆ ਨਾ, ਮੈਂ ਸੀਮੈਂਟ ਲਾ ਕੇ ਉੱਚਾ ਜਿਹਾ ਕਰ ਲੈਣਾ ਇਹਨੂੰ।
ਥੱਲੇ ਬੈਂਡ ਆ ਨਾ। ਹੂੰ। ਅੱਛਾ।
ਤੇ ਮਾਲ ਜੇ ਪਾਉਣਾ ਤੇ ਫਿਰ ਦੇਖ ਲਾ ਥੋੜਾ ਬਜਰੀ ਜਿਹੀ ਪਾ ਕੇ, ਜੇ ਪਤਲਾ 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 ਐਨ ਲੈਵਲ ਜਿਹਾ ਕੱਢਣਾ ਸਾਲੇ ਦਾ।
ਉਹਦਾ ਫਾਇਦਾ ਨਹੀਂ ਫਿਰ ਜ਼ਿਆਦਾ ਟਾਇਲ ਲਵਾ ਉੱਪਰ ਮਿੱਟੀ ਪਾ ਕੇ ਰੰਗ ਰੁੰਗ ਦਾ ਪਾ ਦੇ।
ਹੂੰ ਹਾਂ, ਮਿੱਟੀ ਪਾ ਕੇ ਟਾਇਲ ਪਾ ਦਈਏ ਬਈ।
ਹਾਂ, ਐਂ ਤੇਰਾ ਲੈਵਲ ਹੋ ਜਾਣਾ ਇਹ।
ਫਿਰ ਆ ਰੰਗ ਰੋਕੇ ਲਈਏ ਫਿਰ ਹਲੇ।
ਆਹ ਰੰਗ ਹਾਂ, ਕਰਾ ਲਓ ਰੰਗ ਦਾ ਕੋਈ ਚੱਕਰ ਨਹੀਂ, ਉਹਦੇ ਉੱਪਰ ਰੰਗ ਤੇ ਮਿੱਟੀ ਪੈ ਜਾਣੀ।
ਹਾਂ ਹਾਂ,
ਹਾਂ, ਫਿਰ ਡਬਲ ਟਾਇਲ ਹੋ ਜਾਣੀ, ਕਿਵੇਂ ਉਹ ਹੋਈ ਹੋਈ ਆ।
ਨਹੀਂ ਨਹੀਂ, ਇਹ ਪਤਾ ਕਿਆ ਚੱਕਰ ਇਹਦਾ, ਜੇ ਆਪਾਂ ਛੱਤ ਦੇ ਉੱਪਰ ਕਰਾਉਂਦੇ ਆ ਨਾ, ਜਿਹੜੀ ਉੱਪਰ ਧੁੱਪਾਂ ਪੈਂਦੀ ਹੈ ਉਹ ਰਿਫਲੈਕਟ ਕਰਦੀ ਹੈ, ਥੱਲੇ ਗਰਮੀ ਨਹੀਂ ਜਾਣ ਦਿੰਦੀ।
ਅੱਛਾ, ਫਿਰ ਰੋਕਣਾ ਰੋਕ ਲਾ, ਫਿਰ ਟਾਇਲ ਉਹ ਕਰ ਲਈ।
ਟਾਇਲ ਦੇ ਉੱਪਰ ਹੋ ਜਾਊਗਾ ਫਿਰ ਇਹ, ਜਾਣੀ ਕਿ ਜਿਹੜੀ ਇਹ ਗਰਮੀ ਨਾ ਰਿਡਿਊਸ ਕਰਦੀ ਫਿਰ ਉਹਨੂੰ, ਜੋ ਪਿੱਛੇ ਵਾਪਸ ਕਰਦੀ ਹੈ।
ਹਾਂ, ਟਾਇਲ ਦੇ ਉੱਪਰ ਕਰ। ਹੂੰ,
ਇੱਥੇ ਆਪਣੇ ਕਿਸੇ ਨੇ ਕਰੇ ਨਹੀਂ ਕਿਸੇ ਨੇ ਵੀ। ਸ਼ਹਿਰਾਂ 'ਚ ਦੇਖੀ ਤੂੰ ਚੂਨਾ ਸ਼ਹਿਰਾਂ 'ਚ ਕ- ਪਾਉਂਦੇ ਕਰਕੇ ਨਾ ਉਹ ਵਿੱਚ ਕਿਆ ਕਹਿੰਦੇ ਆ, ਫੈਵੀਕੋਲ ਪਾ ਲੈਂਦੇ।
ਸ਼ਹਿਰਾਂ 'ਚ ਤਾਂ ਹੈਗੇ ਆ।
ਹੋਰ ਇੱਕ ਦੋ ਚੀਜ਼ ਦਾ ਆਇਆ ਤਾਂ ਮੈਨੂੰ ਬੰਦੇ ਦਾ ਫੋਨ ਇੱਕ ਦਾ, ਉਹ ਦੱਸਦਾ ਸੀ।
ਸਹੀ। ਉਹਦੇ ਉੱਪਰ ਕੋਈ ਕਰਨਾ ਹੁਣ ਬਾਥਰੂਮ ਉੱਪਰ?
ਕਿਹਦੇ ਪਰ ਕੁਛ ਨਹੀਂ ਕਰਨਾ ਹੈਗਾ, ਉਹ ਪੈਪ ਵੱਢਦੇ ਉੱਥੇ ਤੇ ਉਹ ਮਿੱਟੀ ਉੱਪਰ ਤੇ ਥੱਲੇ ਸਟਾ ਦੇ ਉਹ, ਠੀਕ ਹੈ।
ਉਹ ਕਰਾ ਦਿੰਦੇ,
ਉਹਨੂੰ ਬਰਾਬਰ ਜਿਹਾ ਰੱਖ ਕੇ ਵਢਾ ਦੇ ਮੈਂ ਕਹਿੰਦਾ ਇਹਨੂੰ, ਠੀਕ ਹੈ।
ਉਹ ਕਰਾ, ਠੀਕ ਆ।
ਉਹਨੂੰ ਸਾਫ਼ ਕਰਾ ਦੇ ਚੰਗੀ ਤਰ੍ਹਾਂ ਉੱਪਰ, ਫਿਰ ਉਹਨੂੰ ਐ ਨੇੜੇ ਰੱਖ ਕੇ ਵੱਢ ਦੇ ਉੱਥੇ ਤੇ ਫਿਰ।
ਉਹਦਾ ਮੈਂ ਵੜਦਾ ਹੁਣ।
ਹਾਂ,
ਰੀਤੇ ਜਾ ਪੀ ਕੇ ਬਾਥਰੂਮ ਦੇ ਉੱਪਰ ਤੇ ਸਫਾਈ ਕਰਦੇ,
ਇਹਦੀ ਸਫਾਈ ਕਰਦੇ ਉੱਪਰ ਤੇ।
ਉੱਪਰ ਤੇ ਸਫਾਈ ਐਨ ਕਰਦੇ।
ਇਹ ਛੋਟੇ ਛੋਟੇ ਜਿਹੜੇ ਕੰਮ ਆ ਸਾਰੇ ਕਰਵਾ ਲੈ।
ਇਹ ਮੈਂ ਕਰਾਂ।
ਹਾਂ, ਇਹਦਾ ਇਹਦੇ ਟਾਇਲ ਬਾਰੇ ਸੋਚਦੇ ਥੋੜਾ ਬਾਅਦ ਚ ਦੇਖਦੇ ਫਿਰ ਇਹ ਐਂਡ ਦੇ ਚੜਾ ਕੇ ਫਿਰ ਤੁਹਾਡੇ ਹਲੇ ਆ ਵੀ ਦੇਖਣਾ ਨਾ ਇਹਦਾ ਵੀ ਹਲੇ ਇੱਥੇ ਕਿਆ ਕਰਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ ਹੈਗੀ।
ਇਹਦਾ ਬਾਹਰ ਐਂਡ 'ਚ ਦੇਖ ਲਾਂਗੇ ਇਹਦਾ ਕੋਈ ਨਹੀਂ।
ਉਹਨੂੰ ਆਉਣ ਦੇ, ਉਹ ਤੇ ਉਹ ਤਾਂ ਲੈਂਦਾ ਸਲਾਹ, ਗਿੰਦੂ ਤੇ ਸਲਾਹ ਲਊਂਗਾ।
ਬਿੰਦੂ ਜਾਂ ਐਂ ਚੱਕ ਕੇ ਝੂਟੇ ਉੱਪਰ ਦੀ ਪਾ ਕਰਕੇ ਝੁੰਗੀ ਉਹ ਪਾ ਦੇ।
ਉਹੀ ਦੇ ਇਹਨਾਂ ਨੂੰ ਪੁੱਛੋ ਹੁਣ ਕੋਈ ਸਲਾਹ ਲੈਂਦਾ ਉਹ ਤੇ।
ਹਾਂ,
ਲੈਂਟਰ ਦਾ ਬਹੁਤ ਕੰਮਣ ਹੋ ਜਾਣਾ ਸਾਲਾ ਯਾਰ।
ਲੈਟਰ ਦਾ ਤਾਂ ਫੇਰ ਹੋਣਾ ਹੀ ਆ।
ਹਾਂ,
ਖੱਡੇ ਮਾਰੋ, ਉਹ ਕਰੋ,
ਤੇ ਇਹਨੂੰ ਬੰਦੇ ਕਰਾ ਦੇਣਾ ਆਪਾਂ ਨੇ ਇੱਥੇ ਕੋਈ ਲਵਾ ਕੇ ਨਾ ਉਹ ਜਾਲੀ ਜਿਹੀ ਲਵਾ ਕੇ,
ਜਾਲੀ ਲੱਗ ਜਾਣੀ।
ਜਾਲੀ ਲਵਾ ਦਾਂਗੇ ਤੇ ਪੂਰੇ।
ਭਾਵੇਂ ਉਰੇ ਤੱਕ ਬੰਦ ਕਰਾ ਲਿਓ, ਇੱਥੇ ਤੱਕ ਇੱਥੇ ਖੁੱਲਦਾ ਰੱਖ ਲਿਓ ਥੋੜਾ।
ਹਾਂ, ਹੂੰ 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 ਹਾਂ, ਨਾਲੇ ਵਧੀਆ ਚੱਲ ਠੀਕ ਹੈ। ਤੇ ਫਿਰ ਟੀਨਾਂ ਪਈ ਫਿਰ ਇਹਦੇ ਅੰਦਰ ਤਾਂ ਲੋੜ ਹੀ ਨਹੀਂ ਕੋਈ ਛੇੜਨ ਦੀ ਮੇਰੇ ਖਿਆਲ 'ਚ। ਫਿਰ ਪਾ ਲਾਂਗੇ, ਚੱਲ ਮਿੱਟੀ ਜਿਹੀ ਪਾ ਕੇ ਉੱਪਰ ਘੋਲੋ ਜਿਹਾ ਪਾ ਲਾਂਗੇ। ਮੈਂ ਤਾਂ ਕਹਿੰਦਾ ਯਾਰ ਫਿਰ ਨਾ ਟਾਈਲਾਂ ਪੈ ਜਾਣੀਆਂ, ਟਾਈਲਾਂ ਫਿਰ ਸਾਲੇ ਖਰਾਬ ਹੋਣੀ ਜੇ ਸਮਾਨ ਸਾਲਾ ਉੱਪਰ ਨੂੰ ਆਉਣਾ ਫਿਰ ਆਪਣਾ।
ਸਮਾਨ ਤਾਂ ਚੱਲ ਐ ਨੂੰ ਚੜਾ ਲਾਂਗੇ, ਸਮਾਨ ਦਾ ਨੀ ਕੋਈ ਚੱਕਰ ਹੈਗਾ, ਨਿੰਮੇ ਵੱਲ ਤੇ ਚੜਾ ਲਾਂਗੇ ਸਮਾਨ।
ਹੂੰ, ਚਲ ਆ ਜਾ, ਥੱਲੇ ਪੜਦੇ ਪਈ ਆਪਣੇ ਕੋਲ
ਆਹੋ,
ਦ
ਉਹ ਟਾਇਲ ਲੱਗ ਜਾਵੇ ਨਾ ਮਕ- ਉਹ ਲੈਂਟਰ ਦੀ ਹੋਰ ਦੀ ਵੀਹ ਸਾਲ ਉਹ ਵੱਧ ਜਾਂਦੀ ਹੈ।
ਹੈਂ
ਟਾਇਲ ਲੱਗੇ ਇਹਦੇ ਲੈਂਟਰ ਦੀ ਹੋਰ ਕਵਰ ਹੋ ਜਾਂਦਾ ਵੀਹ ਪੱਚੀ ਸਾਲ ਹੀ।
ਉਹਨੂੰ ਆਹ ਥੱਲੇ ਟਾਇਲ ਵੀ ਲਵਾ ਦਾਂਗੇ, ਕੋਈ ਚੱਕਰ ਹੀ ਨਹੀਂ ਹੈਗਾ ਜੀ ਟਾਇਲ ਵੀ ਲਾਉਣੀ ਹੋਈ।
ਖਾਲੀ ਹੈਗੇ ਆ, ਖਾਲੀ ਨਹੀਂ ਹੈਗੇ, ਭਰੇ ਹੋਏ ਆ। ਉਹਦਾ ਮੂਹਰੇ ਨੂੰ ਉਹ ਗੇਰ ਦੇਣੇ।
ਉਹਦਾ ਮੂਹਰੇ ਸੱਟ ਦੇ, ਕੋਈ ਨਹੀਂ ਫਿਰ ਇੱਥੇ ਕਿੱਥੇ ਚੱਕ ਕੇ ਥੱਲੇ ਲੈ ਕੇ ਜਾਊਂਗਾ ਤੂੰ ਉੱਪਰ ਸੱਟ ਦੇ,
ਇੱਥੇ ਤੂੰ ਇੰਨਾ ਘਮਾਉਣਾ, ਉਰੇ ਨੂੰ ਜਾ ਕੇ ਗੇਰ ਦੇਣੇ।
ਇੱਥੇ ਸੱਟ ਦੇ ਚੱਕ ਕੇ ਉੱਪਰ ਤੇ ਹੀ,
ਹੋਰ ਕਿਆ ਕਿੰਨਾ ਕੁ
ਬਾਅਦ ਥੱਲੇ ਇਕੱਠਾ ਹੋ ਜਾਊਗਾ ਇੱਥੇ ਤੇ।
ਉੱਥੇ ਗੇਰ ਆ। ਵੈਲਡ ਕਰਾਉਣਾ ਰਹਿਣਾ, ਯਾਦ ਰੱਖਿਓ।
ਹੁਣ ਕਰੂਗਾ ਵੈਲਡ, ਉਹ
ਆ ਵੀ ਇੱਥੇ ਵੀ।
ਕਰੂਗਾ ਕਰੂਗਾ ਵੈਲਡ ਆ ਕੇ, ਕਿਹਾ ਤੈਨੂੰ ਮੈਂ, ਕਰੂਗਾ ਕਰੂਗਾ ਵੈਲਡ ਆ ਕੇ। ਹਲਾ ਆਪਣੇ ਛੱਤ ਦੇ ਟੌਪ ਤੇ ਸਾਰਾ ਪਿੰਡ ਦਿਖਦਾ। ਤੇ ਅੱਜ ਦੀ ਲਾਈਵ ਵੀਡੀਓ ਸੀ ਤੇ ਧੰਨਵਾਦ, ਥੋੜੀ ਕੱਟ ਵੱਟ ਹੋਈ ਗਈ ਵਿੱਚ, ਧੰਨਵਾਦ ਜੀ ਲਾਈਵ ਵੀਡੀਓ ਦੇਖਣ ਵਾਸਤੇ।